ਹੋਰ ਫੜੂਗਾ ਗੱਲ।
ਕਿੰਨੇ ਦਾ ਬਾਬਾ ਤੂੰ? ਚਾਲੀ ਹਜ਼ਾਰ। ਇੱਕ ਤੇ ਦੋ ਤਿੰਨ।
ਤਿੰਨੇ ਨਾਲ ਚਾਲੀ ਹਜ਼ਾਰ ਰੁਪਿਆ ਲਾਇਆ ਤੂੰ।
ਬਾਈ ਤੁਸੀਂ ਕਿੰਨੇ ਮੰਗੇ ਆ? ਲੱਖ ਬਾਬੇ ਨੇ ਲੱਖ ਲੱਖ ਦਾ ਬਾਬਾ।
ਲੱਖ ਦਾ ਬਾਬਾ ਬੱਚਿਆਂ ਵਾਲੀ, ਤਿੰਨ ਬੱਚਿਆਂ ਵਾਲੇ ਹੁਣ ਤਾਂ ਤਾਂ ਵੀ ਨਹੀਂ ਲੱਖ ਦੀਆਂ ਵਿਕਦੀਆਂ ਬਾਬਾ।
ਨਹੀਂ ਬੋਲਦੇ।
ਦੰਦੀ ਪੱਟ ਕੇ ਵੇਖ।
ਬੜੇ ਹੀ ਪੈ
ਥਣ ਥਣ ਚੈੱਕ ਕਰ ਲਓ, ਮੁੜ ਕੇ ਅਗਲਾ ਆਖਦੇ ਚਾਰ ਹੋਈ ਪਈ ਆ ਇਹ।
ਕੋਈ ਗੱਲ ਨਹੀਂ ਕੀਤੀ ਨਹੀਂ।
ਚਾਰ ਹੋਈ ਪਈ ਆ ਬਈ, ਤਿੰਨ ਤਿੰਨ ਕੱਢ ਗਈ, ਇੱਕ ਰਹਿੰਦਾ ਕੱਢਣ ਵਾਲਾ।
ਹਾਈ
ਆ ਇਹਦੇ ਵੀ ਦੰਦੀ ਵੇਖੋ।
ਪੈਸੇ ਤੇ ਲੈ ਲਿਆ ਬਾਬਾ, ਦੇਵਾਂ ਪੈਸੇ?
ਫੜਾ ਦੇ ਯਾਰ।
ਹੋਰ ਕੀ ਆ ਯਾਰ, ਗੱਲ ਫੜਾ ਦੇ, ਫੜਾ ਦੇ, ਸਹੀ ਦੇਖ।
ਫੜਾ ਫੜਾ ਦੇ, ਫੜਾ ਦੇ,
ਚਾਲੀ ਹਜ਼ਾਰ
ਲੈ ਜਾ ਬਈ, ਫੜਾ ਦੇ, ਫੜਾ ਦੇ।
ਦਿਓ ਪੈਸੇ ਦਿਓ, ਹਜੇ ਹਜੇ ਕਰੂਗਾ ਲੱਚ ਕੜਚੀਆਂ ਇਹ। ਤੂੰ ਪੈਸੇ ਫੜਾ, ਜਦੋਂ ਤੂੰ ਆਖੀ ਜਾਂਦਾ ਪੈਸੇ ਕੱਢ।
ਹਾਂ ਪੈਸੇ ਫੜਾ ਕਰ, ਹੋ ਗਿਆ ਕੰਮ।
ਦੇਖੀ ਹਜੇ ਕਦੇ ਉਧਰ ਨੂੰ ਝਾਕਦਾ, ਕਦੇ ਆਏ ਨੂੰ ਝਾਕਦਾ। ਦਿਲ ਨਹੀਂ ਇਹਦਾ ਬੁੜੇ ਦਾ।
ਨਹੀਂ ਯਾਰ, ਥੁੱਕ ਕੇ ਨਹੀਂ।
ਨਹੀਂ, ਜਿਹੜੀ ਜ਼ਬਾਨ ਹੋ ਗਈ, ਵੀਡੀਓ ਹੋ ਗਈ, ਜ਼ਬਾਨ ਹੋ ਗਈ।
ਜ਼ਬਾਨ ਤਾਂ ਹੋ ਗਈ, ਹੱਥ ਵੀ ਕੱਢੇ ਜੇਬ ਚੋਂ ਇਹ।
ਟਾਇਰ ਹੋ ਗਿਆ ਬਈ।
ਲਓ ਵੀ ਆਹ ਬੱਕਰੀਆਂ ਦਾ ਚਾਲੀ ਹੈ, ਚਾਲੀ ਹਜ਼ਾਰ ਦਾ ਸੌਦਾ ਕਰਤਾ ਬਾਜਵਾ ਜੀ। ਚਾਲੀ ਦਾ ਸੌਦਾ ਹੋ ਗਿਆ ਜੀ।
ਅੱਜ ਚਾਲੀ ਦਾ ਜੀ।
ਕਿਹੜੇ ਪਿੰਡੇ ਬਾਬਾ ਜੀ? ਸਮਾਲਸਰ ਤੋਂ। ਕਿੰਨੇ ਕੁ ਨਾਗ ਆਪਣੇ ਕੋਲ ਘਰੇ?
ਘਰੇ ਹੈ ਨਹੀਂ ਬਾਈ ਕੋਈ ਸਾਡੇ ਕੋਲ।
ਆਹ ਹੀ ਸੀਗੇ। ਇਹ ਗੱਬਣਾ ਤਾਂ ਨਹੀਂ ਪੱਠਾ?
ਆ ਬੱਕਰੀ ਗੱਬਣਾ ਬਾਈ।
ਠੀਕ ਆ।
ਆ ਸਾਥੋਂ ਬਣਾਈ ਨਹੀਂ ਗਈ ਗਈ ਭਰਾਵੋ, ਇਹ ਬੋਲਦੀ ਸੀਗੀ।
ਸਹੀ ਆ, ਸਹੀ ਆ। ਇਹ ਟਿਕਾਣਾ ਹੀ ਹੋਣਾ ਆ ਇਹਦਾ ਬਣਨ ਦਾ।
ਆਪੇ ਹੋ ਕਰਨ ਵਾਲਾ ਹੋ ਤਾਂ ਛੇਤੀ ਕਰਨ ਵਾਲਾ ਕੰਮ।
ਕਹਿ ਬੜੇ ਬਚੇ।
ਹਾਂ ਬੜੇ ਬਚੇ, ਹੁਣ ਨਹੀਂ ਬਚੀਦਾਗਾ, ਹੈ ਨਹੀਂ ਬਚਣ ਹੁੰਦਾ।
ਉਹਦਾ ਆਪ ਦਾ ਬਦਲਾ
ਰਣਜੀਤ ਕਹਿ ਬੜੇ ਬਚੇ।
ਕੌਣ?
ਹਾਂ ਕਹਿੰਦੇ ਬੜੇ ਬਚੇ।
ਅਬ ਮੇਰੇ ਤਾਂ ਮੇਰਾ ਬੋਕ ਲੈਣਾ ਹੁੰਦਾ, ਮੈਂ ਤਾਂ ਬੱਕਰੀ ਬੱਕਰੀ ਕਰਦੀ ਰਹਿੰਦਾ ਹੈਗਾ। ਬੱਕਰਾ ਤਾਂ ਆਪਾਂ ਲੈ ਲੈਂਦੇ ਹਾਂ। ਉਹ ਮੇਰੇ ਪੱਠਾ ਬੱਕਰੀ।
ਓ ਪੁਰਾਣਾ ਖਿਡਾਰੀ ਆ ਇਹ, ਪੁਰਾਣਾ ਖਿਡਾਰੀ ਆ।
ਚਾਰ
ਮੁੜ ਕੇ ਚੇਂਜ ਹੋ ਜਾਣੀ।
ਸੱਤ, ਅੱਠ,
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਪੈਂਤੀ, ਛੱਤੀ, ਸਤਾਈ।
ਅਵੇ ਬਹੁਤ ਵਧੀਆ ਸੌਦਾ ਹੋਇਆ। ਬਾਬਾ ਜੀ ਸਮਾਲਸਰੋਂ ਆਏ ਸੀ, ਚਾਲੀ ਹਜ਼ਾਰ ਦਾ ਸੌਦਾ, ਪਹਿਲੀ ਸੱਟ ਚਾਲੀ ਮਾਰੇ ਬਾਬੇ ਖਾਲਸੇ ਨੇ। ਤੇ
ਗੱਲ ਆਈ ਹੋਰ ਕਰ ਦੋ।
ਆਹ ਜਾਨਵਰ ਆ, ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ। ਦੋ ਤਾਂ ਆਹ ਪਾਠਾ, ਇੱਕ ਸੂਆ ਸੂਈ ਵੀ ਹੈ ਇਹ ਕ੍ਰਾਸ, ਤੇ ਆਹ ਪੱਠ ਚੰਗੀ ਹੈ, ਇਹ ਬੀਟਲ ਚ ਹੀ ਪੈਂਦੀ ਹੈ। ਇੱਕ ਨਾਲ ਪਰਲੇ ਪਾਸੇ ਆਹ ਚੱਲਦੀ ਬੱਕਰੀ ਦਾ ਬੱਚਾ, ਇਦੂ ਪਹਿਲੇ ਸੂਏ ਦਾ। ਪਾਠਾ ਕੇ ਬੱਕਰਾ ਇਹ? ਪਾਠਾ। ਇਹ ਆਏ ਸੀਗੇ ਸਮਾਲਸਰ ਤੋਂ ਆਏ ਸੀਗੇ ਤੇ ਪੰਜਾਂ ਮਿੰਟਾਂ 'ਚ ਵੇਚਤੇ।
ਹਾਂ ਸਹੀ।
ਬਾਬਾ ਜੀ ਸਤਿ ਸ੍ਰੀ ਅਕਾਲ। ਤੇ ਕਿੰਨਾ ਕੁ ਟਾਈਮ ਲੱਗਿਆ ਬਾਬਾ ਜੀ ਜਾਨਵਰ ਵੇਚਣ ਨੂੰ?
ਗੱਡੀ ਰੋਕ ਲਓ ਖਾਲਸੇ ਨੂੰ ਆਪਣੇ।
ਪੰਜ ਚਾਰ ਮਿੰਟ।
ਪੰਜ ਚਾਰ ਮਿੰਟ ਹੀ। ਸਮਾਲਸਰੋਂ ਹੀ ਆਏ ਸੀ ਨਾ? ਕਿਵੇਂ ਲੱਗੀ ਮੰਡੀ ਤੁਹਾਨੂੰ? ਸਹੀ ਪੈਸੇ ਵੱਟੇ ਗਏ? ਵਾਹ ਜੀ ਵਾਹ, ਚੰਗੀ ਵੀ ਫਿਰ ਨਾਲ ਲਿਆਏ ਹੈ। ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਚਾਹ ਚੂ ਪੀ ਲਓ ਬਾਬਾ ਜੀ, ਚਾਹ ਚੂ ਪੀ ਲਓ, ਚਾਹ ਬਣੀ ਪਈ ਆ, ਰੋਟੀ ਵੀ ਲੱਗਣ ਵਾਲੀ ਆ। ਬਾਈ ਕਿਹਦੇ ਕੋਲੇ ਬੱਕਰੀ ਇਹ?
ਲਿਆ ਬਾਈ ਉਹਨੂੰ।
ਕਿੰਨੇ ਦੀ ਲੈ ਲਈ ਇਹ ਬਾਈ?
ਬਾਈ ਵੀਹ ਹਜ਼ਾਰ ਆ ਬੱਕਰਾ।
ਮਗਰ ਬੱਚਾ ਆ, ਮਗਰ ਬੱਚਾ। ਵੀਹ ਹਜ਼ਾਰ ਦੀ ਬਾਈ ਕੇਵਲ ਨੇ ਲੈ ਲਈ, ਗੁਰੂ ਕੇ ਕੋਠੇ ਵਾਲੇ ਨੇ। ਤੇ ਪੈਸੇ ਦੇਣੇ ਆ ਹਜੇ ਹੈ, ਦਿਓ ਪੈਸੇ। ਆ ਜਾਓ ਬਾਈ, ਪੈਸੇ ਗਿਣਾਓ ਵੀਰੇ। ਵੀਹ ਹਜ਼ਾਰ ਦਾ। ਹੂੰ
ਉਹ ਵੀਡੀਓ ਬਣਾਉਂਦੇ ਸੀ ਉਹ। ਚਲ ਬੱਕਰੀ ਦਿਖਾ ਦੇ ਤੇ ਬਹੁਤ ਸਾਰੀ ਭੈਣ।
ਠੀਕ ਹੈ, ਬਸ ਸਹੀ ਆ। ਲਓ ਵੀ ਆ ਬੱਕਰੀ ਚੰਗੀ ਆ, ਬੱਚਾ ਬਹੁਤ ਚੰਗਾ ਮਗਰ ਆ ਬੱਕਰਾ ਹੈ। ਹਾਂ, ਇਹ ਭਰ ਜਾਂਦੀ ਹੁੰਦੀ ਬਾਪੂ।
ਫੜਾ ਦੂੰ।
ਲਓ ਵੀ ਆਹ ਬੱਕਰਾ ਬਾਈ ਕੋਲੇ। ਬਾਈ ਆਹ ਨਾਲ ਸਾਡੀ ਫੋਟੋ ਨਹੀਂ ਆਏਗੀ ਤੇ ਆ ਫੋਟੋ
ਮੈਂ ਭੱਜਦਾ ਜਾ ਤੈਨੂੰ
ਤੇਰੀ ਫੋਟੋ ਆਉਣੀ ਆਪਣੀ ਦੂਰ ਤੱਕ ਜਾਣੀ ਬਾਹਰ ਨਹੀਂ ਮੁਲਕ ਤੱਕ ਜਾਣੀ।
ਆਉਣੀ ਐ ਦੂਰ ਤਾਈਂ ਜਾਊਗੀ ਬਾਈ, ਤੇਰੀ ਚੜਾਈ ਫੁੱਲ ਆ।
ਚੜਾਈ ਮਹਾਰਾਜ ਨੇ ਕੀਤੀ ਹੈ, ਮੈਂ ਕਰਨ ਵਾਲਾ ਨਹੀਂ।
ਹਾਂ ਜੀ, ਹਾਂ ਹਾਂ ਸਹੀ ਆ। ਜਾਨਵਰ ਹੀ ਤੇਰੇ ਕੋਲੇ ਬਹੁਤ। ਇੱਧਰ ਨੂੰ ਹੋ, ਉੱਥੇ ਜੇ ਖੜ ਦੂਰ
ਇਹ ਨੀਲੀ ਸਾਹਿਬ ਦਾ ਨਹੀਂ ਨਹੀਂ ਕੋਈ ਗੱਲ।
ਉਹ ਪਰੇ ਨੂੰ ਜਾ ਲੈ, ਫੇਰ ਉੱਥੇ ਹੀ ਆਏ ਹੋ ਗਿਆ, ਕਿਤੇ ਆਏ ਹੋ ਗਿਆ।
ਗੱਲ ਹੈਗੀ ਰੌਣਕ ਲਾਤੀ।
ਆਹ ਬੱਕਰਾ ਵੀ ਮਗਰ ਨੂੰ ਖਿੱਚ।
ਯਾਨੀ ਬਾਈ ਕੋਈ ਗੱਲ ਫੜਾ
ਬਾਈ ਦੀ ਫੋਟੋ ਹੋਣੀ ਚਾਹੀਦੀ ਆ।
ਪੈਸੇ ਵੱਧ ਲੱਗੀ ਤੇ ਮੈਂ ਤੇਰਾ ਅੱਖਾਂ ਮੋੜਨਾ ਨਹੀਂ, ਤੂੰ ਮਾਰਦਾ ਮੈਂ ਸਹੀ ਗੱਲ ਮੰਨਦਾ, ਹਰ ਇੱਕ ਬੰਦਾ ਬੱਕਰੇ ਨੂੰ ਨਹੀਂ ਪੁੱਛਦਾ ਵੀ ਤੈਨੂੰ ਪਤਾ ਮੇਰੇ ਮੇਰੇ ਮਾਲ ਦਾ ਵੀ
ਫੋਟੋ ਹੀ ਬਹੁਤ ਸੋਹਣੀ ਆਉਂਦੀ ਹੈ ਯਾਰ, ਹਨਾ? ਹੋਰ
ਸੀਰਾ ਫੜਾ ਮੈਂ ਵੇਖ ਲਾ।
ਨਹੀਂ ਹੋਣਾ। ਉਹ ਨਹੀਂ ਹੋਣਾ, ਉਹ ਨਹੀਂ ਹੋਣਾ।
ਓਏ ਆ ਜਾ।
ਉਹ ਤੂੰ ਰਹਿਣ ਦੇ, ਤੇਥੋਂ ਬਸ ਦਾ ਬੱਕਰੇ ਤੋਂ ਵੱਧ ਹੈ। ਹਾਂ, ਬੱਕਰਾ ਮੈਂ ਵੇਚੀ ਬੈਠਾ।
ਲਾ।
ਦੱਸ ਸਹੀ ਗੱਲ ਹੈ, ਆਪਾਂ ਝੂਠ ਨਹੀਂ ਮਾਰਨਾ, ਝੂਠ ਮਾਰ ਕੇ ਬੱਕਰਾ ਨਾ ਦੇਊਗਾ
ਹਾਂ,
ਬਾਈ। ਤੇਰੇ ਵਾਸਤੇ ਰੋਕ ਨਹੀਂ, ਤੂੰ ਮੈਂ ਸਾਰੇ ਥਾਈਂ ਕਿਤੇ ਆ ਹਾਂ, ਪੈਸੇ ਮੈਥੋਂ ਲੈ ਲੈ।
ਕਿੰਨੇ ਕ ਘਟਦੇ ਆ?
ਦੇ ਦੋ ਤਿੰਨ
ਲੈ ਲਾ,
ਦੋ ਚਾਰ ਚਾਰ ਪੰਜ ਲੱਖ ਰੁਪਈਆ ਮੈਂ ਕਿਹਾ ਉਹ ਤਾਂ ਬੰਦਾ ਖੜਾ ਪੰਜ ਲੱਖ ਰੁਪਈਆ ਹੁਣ ਦੇ ਦੇ, ਦੋ ਮਿੰਟ ਜੋ
ਉਹ ਕੁਛ ਮੈਂ ਪਾਉਂਗਾ ਜੇਬ ਚ ਕੁਛ।
ਇਹਦਾ ਇਹਦਾ ਉੱਤੋਂ ਦੀ ਹੋਇਆ ਫਿਰਦਾ।
ਖੜਾ ਖੜਾ ਆਖਾ ਕਹੇ ਮੋਨੂ ਬਾਈ ਯਾਰ
ਲੈ ਵੀ ਬਾਈ ਆ ਨਾ, ਮੇਰੀ ਫੋਟੋ ਜਾਂਦੀ ਹੈ ਬਾਹਰ, ਅੱਜ ਵੀਡੀਓ ਬਾਹਰ ਜਾਊਗੀ ਬਾਈ ਦੀ।
ਤੂੰ ਜਾਊਗੀ ਯਾਰ, ਤੂੰ ਬੇਫਿਕਰ ਹੈ,
ਕਿੰਨੇ ਦਾ ਦੇਤਾ ਬਾਈ, ਦੱਸੀ ਸੱਚਾ।
ਬਹੱਤਰ ਸੌ ਦਾ ਲਿਆ ਬਾਈ।
ਕਿਉਂ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਤੈਨੂੰ ਆਖਿਆ ਦਸ ਤੋਂ ਥੱਲੇ ਉਤਰਿਆ, ਤੂੰ ਆਂਦਾ ਮੈਂ ਦਸ ਤੋਂ ਤਾਂ ਚੜਨਾ।
ਉਹ ਜਾ ਨਹੀਂ ਕਿਦੋਂ ਪੰਚਾਇਤ ਦਾ ਪਿਆ ਧੱਕਾ।
ਹੁਣ ਦੱਸ।
ਨਹੀਂ, ਉਹ ਉਦੋਂ ਕਿਹੜੀ ਪੰਚਾਇਤ ਸੀਗੀ? ਐਨੂੰ ਹੀ ਮੜਾ।
ਤੂੰ ਤੂੰ ਸਾਢੇ ਛੇ ਲਾਉਂਦਾ ਸੀਗਾ।
ਉਹ ਰੱਸਾ ਫੜ ਕੇ ਮੈਂ ਕਿਹਾ ਬਾਹਰ ਜਾਂਦਾ।
ਨਹੀਂ ਬਾਈ ਕੁਛ ਨਾਲੇ ਉਹ ਮੰਡੀ ਵਾਲਿਆਂ ਨੇ, ਮੰਡੀ ਵਾਲਾ ਕਹੇ ਮੇਰਾ ਹੱਥ ਵੱਧ ਕਰੂ ਇਹਦੇ ਜਾਂ ਮੰਡੀ ਵਾਲਿਆਂ ਨੇ ਵੱਧ ਮੇਰਾ ਬੱਕਰਾ ਵੇਚਣਾ ਉੱਥੇ, ਕੱਲ ਨੂੰ ਫੇਰ ਲੈ ਕੇ ਆਊ ਉੱਥੇ ਛੇੜੇ ਵਾਲੇ।
ਉਹ ਗੱਲਾਂ ਉਹ ਬਾਈ ਮੰਨ ਗਿਆ, ਮੰਨ ਗਏ, ਮੰਨ ਗਏ।
ਠੀਕ ਆ।
ਤੈਨੂੰ ਕਹਿ ਇਹ ਯਾਰ ਤੂੰ ਸਾਢੇ ਛੇ ਤੋਂ ਵੱਧ ਇਹ ਚ ਮੈਂ ਆਂਦਾ ਹੋਇਆ ਸੀਗਾ।
ਨਹੀਂ, ਉਹ ਤਾਂ ਗੱਲ ਤੇਰੀ ਠੀਕ ਆ। ਆ ਬੱਚਾ ਬੱਕਰਾ ਬਾਈ ਬਹੱਤਰ ਸੌ ਦਾ ਹੋਇਆ।
ਚੱਲ ਯਾਰ ਕੋਈ ਨਹੀਂ, ਨੇੜੇ ਰੱਖੂ ਯਾਰ, ਤੂੰ ਬੇਫਿਕਰ ਆ, ਇਹ ਜਾਣੀ
ਐ ਨੇੜੇ ਰੱਖ ਤੂੰ, ਐ ਟੇਢਾ ਰੱਖ ਐ ਤੇ।
ਫੇਰ ਫੋਟੋ ਲੱਗੂਗੀ ਤੇਰੀ।
ਫਿਰ ਤਾਂ ਬਾਈ ਬਾਹਰ ਜਾਣੀ, ਤੂੰ ਬੇਫਿਕਰ ਰਹਿ।
ਤੂੰ ਸਾਡੇ ਤਾਂ ਆਖੇ ਨਹੀਂ ਲੱਗਿਆ, ਫੋਟੋ ਦਾ ਅਸੀਂ ਤੇਰੀ ਘਾਲ ਦਿਆਂਗੇ।
ਆਖਰ ਤੂੰ ਸਾਢੇ ਛੇ ਤੋਂ ਨਹੀਂ ਵਧੇ, ਮੈਂ ਤੁਹਾਨੂੰ ਆਖਿਆ ਨਹੀਂ ਤੂੰ ਸਾਢੇ ਛੇ ਤੋਂ ਨਹੀਂ ਲਾਇਆ, ਸੱਤ ਲੱਖ
ਤੈਨੂੰ ਸੱਤ ਨਹੀਂ ਲਾਇਆ ਮੈਂ, ਤੈਨੂੰ ਆਖਿਆ ਨਹੀਂ ਸੱਤ ਦਾ ਦਵਾ ਦਿਆਂ।
ਚਲੋ ਕੋਈ ਨਹੀਂ, ਹੁਣ ਬਹੱਤਰ ਸੌ ਦਾ ਹੋਵੇ, ਸੱਤ ਦੋ ਸੌ ਹੋਰ
ਹੈ ਨਹੀਂ ਲਾਇਆ, ਲਾਇਆ ਨਹੀਂ। ਵੱਧ ਗਿਆ।
ਇਹ ਆ ਨਾ ਮੈਂ ਦਸ ਤੋਂ ਵੱਧ ਵੇਚੂ, ਮੈਂ ਫਿਰ ਦਸ ਤੋਂ ਵੱਧ ਵੇਚੇਗਾ ਤਾਂ ਵੇਚ ਹੁਣ।
ਆਗਰਾ ਸਮਾਂ ਪੂਰੇ ਸੱਤ ਦੇ ਹੋ ਗਿਆ, ਲੈ ਜਾ।
ਓਏ ਇਹਨਾਂ ਨੇ ਕਿਹਾ ਪੰਚਾਇਤ ਨੇ ਕਹਿ ਯਾਰ, ਜਾਂ ਪੰਚਾਇਤ ਨੇ ਕਿਤੋਂ ਕਹਿ ਉਹ ਪਾਣੀ ਦਾ ਮਹਾਰਾਜ ਨੇ
ਉਹ ਬਸ ਠੀਕ ਆ ਯਾਰ, ਤੂੰ ਇੱਕੋ ਬੰਦਾ ਕਰਕੇ ਮੰਨ ਗਿਆ।
ਸਹੀ ਆ, ਸਹੀ ਆ।
ਬਸ ਠੀਕ ਆ।
ਦੇਣਾ ਸਵੇਰੇ ਤੂੰ ਮੈਂ।
ਬਾਪੂ ਕਿਹੜੇ ਪਿੰਡੋਂ ਆਏ ਆ?
ਬੀਬੀਆਂ ਤੋਂ
ਕੀ ਨਗ ਲਿਆ ਅੱਜ?
ਹੈ ਵੇਚੀ
ਕੀ ਵੇਚੀ ਆ? ਕਿਹੜੀ ਬੱਕਰੀ?
ਉਹ
ਚਲੋ ਕਾਟੂ ਆ।
ਕਾਟੂ ਬੱਕਰੀ।
ਕਿੰਨੇ ਦੀ ਵੇਚਤੀ ਬਾਪੂ?
ਬਾਰਾਂ ਦੀ।
ਠੀਕ ਆ ਜੀ। ਕਿਹਨੇ ਲੈ ਲਈ? ਰਣਜੀਤ ਨੇ। ਠੀਕ ਆ, ਲਓ ਵੀ ਬਾਰਾਂ ਹਜ਼ਾਰ ਦੀ ਬੱਕਰੀ ਲੈ ਲਈ ਰਣਜੀਤ ਨੇ।
ਔਰ ਬਾਰਾਂ ਨਾ ਹੱਡੀ ਬਾਂਦੀ ਕੀਤਾ ਹੋਇਆ। ਪਗੜੀ ਕੁੱਤੀ ਹੱਡੀ ਤੋਂ। ਠੀਕ ਆ।
ਠੀਕ ਆ ਬਾਪੂ।
ਕਹਿੰਦਾ ਕੋਈ ਨਹੀਂ ਗੱਲ ਲੈਂਦੇ।
ਤੂੰ ਨੇ ਦੇ।
ਓਏ ਆਹ ਬੱਕਰੀ ਆ, ਕਾਟੂ ਮਾਲ ਵਾਲੀ ਆ। ਹਾਂ,
ਠੀਕ ਹੈ ਫਿਰ।
ਕੱਚੇ ਪੈਸੇ ਨਹੀਂ ਲਾਏ ਤੈਨੂੰ।
ਉਹ ਪਾਲਾ ਸਹੀ ਆ ਹੁਣ ਯਾਰ, ਨੂਰ ਦੇ ਨੀ ਯਾਰ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਕੋਈ ਫਾਇਦਾ ਨਹੀਂ ਯਾਰ, ਕੀ ਫਾਇਦਾ ਪਾਗਲ। ਹੋਰ ਇਹ ਕੀ ਹੁੰਦਾ?
ਉਹ ਵੀ ਆ ਜਾਂਦਾ ਬੰਦਾ, ਉਹ ਮੈਂ ਕੁਛ ਨਹੀਂ ਬਾਈ, ਦੱਸ ਦੇ ਇਹਨਾਂ ਨੂੰ, ਅਗਲੇ ਨੂੰ ਦੱਸਿਆ।
ਤੂੰ ਵੀ ਦੱਸ ਫਿਰ।
ਮੈਂ ਜਿਹੜੀ ਜਿਹੜੀ ਰਾਹ ਦਵਾਦਾ ਸੀਗਾ ਉਹ ਕਹਿੰਦੀ ਸੀ, ਮੈਂ ਉਹ ਵੀ ਆਪਦੇ ਕੋਲੋਂ
ਕੀ ਹੈ ਉਹ ਭਾਵੇਂ
ਨੇੜੇ ਜਿਹਾ ਕੰਮ ਆ।
ਕੰਮ ਤਾਂ ਨੇੜੇ ਹੀ ਆ। ਉਹ ਫਿਰ ਰਹਿਣ ਦੇ, ਉਹ ਇਹ ਵੀ ਮੂੰਹ ਮੱਥੇ ਰੱਖ ਦੇ ਦੇ ਯਾਰ, ਕਾਹਦੇ ਪਿੱਛੇ ਪੈਸੇ ਉਹ ਨਹੀਂ ਨਹੀਂ ਨਹੀਂ, ਫੜ ਲੈ, ਉਹ ਨਹੀਂ ਲੋੜ ਨਹੀਂ ਆਪਾਂ ਨੂੰ ਐਵੇਂ।
ਉਹ ਲਿਖਾਈ ਕਰਾ ਲਿਆ ਕਰਦਾ
ਉਹ ਲਿਖਾਈ ਸ਼ਿਖਾਈ ਮਾਰਦੇ ਕੋਈ,
ਪੈਸੇ ਫੜ ਲੈ, ਫਰਕ ਕੋਈ ਨਹੀਂ ਗਾ ਯਾਰ।
ਕਿੰਨਾ ਹੋ ਗਿਆ, ਕਿੰਨਾ ਫਰਕ ਕੀ ਰਹਿ ਗਿਆ?
ਕਿੰਨੇ ਕਹਿੰਦਾ ਇਹ?
ਉਹ ਕੋਈ ਲਿਖਾਈ ਸ਼ਿਖਾਈ ਮਾਰਦੇ,
ਸਤਾਰਾਂ ਹਜ਼ਾਰ ਅਠਾਰਾਂ ਹਜ਼ਾਰ ਮੈਂ ਵੀ ਕਹਿੰਦੀ, ਮੈਂ ਵੀ ਸਤਾਰਾਂ ਹਜ਼ਾਰ ਦਾ ਜਵਾਬ ਦੇਣਾ।
ਲਿਖਾਈ ਲਿਖੂਈ ਕਰਦੇ ਕਰਤੀ।
ਉਹ ਕਹਿੰਦੇ ਵੀ ਅਠਾਰਾਂ ਤੋਂ ਮੋਈ ਵਾਲਾ ਇਹਨੂੰ ਆਪ ਕਿਹਾ ਨਾਲੇ ਫਿਰ ਇੱਧਰ
ਐ ਨੂੰ ਹੋਇਆ ਕਰ।
ਉਹ ਜਾ ਯਾਰ, ਲਿਖਾਈ ਮੈਂ ਕਰਾ ਦੂੰ ਇਹਦੀ ਥਾਂ ਤੇ, ਤੂੰ ਕਾਮਲਾ ਬੰਦਾ ਮੇਰਾ ਕੋਈ ਅੱਜ ਦਾ ਬਾਅਦ ਪਰ ਹੁਣ ਤੂੰ ਗਾਂ ਹੁਣ
ਇੱਥੇ ਰੱਖ ਕਿਉਂ?
ਮੈਂ ਪਾ
ਉਹਦੀ ਵੀ ਗੁੰਜਾਇਸ਼ ਹੈ ਨਹੀਂ। ਹੁਣ ਹੋਰ ਵੀ ਲੈ ਲੈ, ਮੈਂ ਦੋ ਪਸ਼ੂ ਦੇ ਹੋਰ ਦੇ ਮੈਂ ਲੈ ਕਹਿੰਦਾ ਦੋ ਪਸ਼ੂ ਦੇ ਨੌ ਨਾਲ ਆਏ ਸੀ।
ਚੋਪੜਾ।
ਲਓ ਵੀ ਇੱਕ ਹੋਰ ਸੌਦਾ ਹੋਇਆ, ਸਾਹਮਣੇ ਬੱਚਾ ਚੱਕੀ ਖੜਾ ਖਾਲਸਾ। ਤੇ ਇਹ ਪੱਠ ਆ ਕਿ ਬੱਕਰਾ ਬਾਈ?
ਬੱਕਰਾ ਹੀ ਬੱਕਰਾ।
ਬੱਕਰਾ ਕਹਿ ਰਿਹਾ ਇਹ।
ਹਾਂਜੀ ਹਾਂਜੀ, ਕਾਲਾ ਬੱਕਰਾ ਜੀ।
ਤੇ ਕਿਹੜੇ ਪਿੰਡੋਂ ਲਿਆਏ ਸੀ ਇਹ?
ਚੱਲ ਲਵਾਂਗਾ।
ਢਲਵਾਂ ਤੋਂ। ਤੇ ਲਿਆ ਖਾਲਸਾ ਜੀ ਤੁਸੀਂ ਆ?
ਹਾਂਜੀ, ਗੰਧਾਰਾ ਪਿੰਡ ਹੈ ਜੀ।
ਕਿਹੜਾ ਪਿੰਡ ਆ ਜੀ ਆਪਣਾ? ਗਦਾਰਾ। ਕਿੰਨੇ ਦਾ ਹੋ ਗਿਆ ਜੀ ਇਹ?
ਪੈਂਤੀ ਸੌ ਦਾ ਜੀ।
ਪੈਂਤੀ ਸੌ
ਚਲੋ ਬਹੁਤ ਵਧੀਆ ਜੀ। ਲਓ ਵੀ ਮਿੱਤਰੋ, ਗਦਾਰਿਓਂ ਆਏ ਸੀ ਵਿਚਾਰੇ bargari bakramandi ਤੇ, ਤੇ ਸੌਦਾ ਹੋ ਗਿਆ ਅਖੀਰਲੇ ਸੌਦੇ ਸ਼ਾਮ ਦੇ, ਤੇ ਪੈਸੇ ਆ ਗਏ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ ਇੱਥੇ ਪਹੁੰਚਣ ਦੇ ਲਈ।
ਆ ਵੀ ਲੈਣਾ ਖਾਲਸਾ ਕੋਈ ਨਹੀਂ।